ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਨੂੰ ਮਿਲੀ ਲਗਾਤਾਰ ਬੰਬ ਧਮਕੀਆਂ, ਸੁਰੱਖਿਆ ਏਜੰਸੀਆਂ ਹੋਈਆਂ ਪੂਰੀ ਅਲਰਟ ਤੇ। ਮਾਮਲੇ ਦੀ ਪੂਰੀ ਕਹਾਣੀ। 14 ਜੁਲਾਈ 2025 ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਨੂੰ ਪਹਿਲੀ ਵਾਰ ਇੱਕ ਈਮੇਲ ਰਾਹੀਂ ਧਮਕੀ ਮਿਲੀ ਕਿ ਇੱਥੇ ਆਰਡੀਐਕਸ ਲਗਾਇਆ ਗਿਆ ਹੈ। ਇਸ ਈਮੇਲ ਤੋਂ ਬਾਅਦ ਐਸਜੀਪੀਸੀ ਵੱਲੋਂ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ ਗਈ ਤੇ ਐਫਆਈਆਰ ਦਰਜ ਹੋਈ। 15 ਜੁਲਾਈ ਅਗਲੇ ਹੀ ਦਿਨ ਦੂਜੀ ਧਮਕੀ ਭਰੀ ਈਮੇਲ ਆਈ, ਜਿਸ ਨੇ ਸੁਰੱਖਿਆ ਏਜੰਸੀਆਂ ਵਿੱਚ ਹੜਕੰਪ ਮਚਾ ਦਿੱਤਾ। ਐਸਜੀਪੀਸੀ ਨੇ ਕੇਂਦਰ ਸਰਕਾਰ ਨੂੰ ਬੇਨਤੀ ਕੀਤੀ ਕਿ ਇਸ ਮਾਮਲੇ ਦੀ ਗੰਭੀਰ ਜਾਂਚ ਕੀਤੀ ਜਾਵੇ। 16 ਤੇ 17 ਜੁਲਾਈ ਇਹਨਾਂ ਦਿਨਾਂ ਦੌਰਾਨ ਹੋਰ ਤਿੰਨ ਈਮੇਲਾਂ ਮਿਲੀਆਂ। ਇਹਨਾਂ ਵਿੱਚ ਵੀ ਆਰਡੀਐਕਸ ਵਰਤੇ ਜਾਣ ਦੀ ਧਮਕੀ ਦਿੱਤੀ ਗਈ। ਕੁੱਲ ਧਮਕੀ ਭਰੀਆਂ ਈਮੇਲਾਂ ਦੀ ਗਿਣਤੀ ਪੰਜ ਹੋ ਗਈ ਸੀ। 18 ਜੁਲਾਈ ਛੇਵੀਂ ਧਮਕੀ ਵਾਲੀ ਈਮੇਲ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਅਤੇ ਐਸਜੀਪੀਸੀ ਦਫ਼ਤਰ ਨੂੰ ਮਿਲੀ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸਾਰੇ ਜਾਸੂਸੀ ਤੇ ਸੁਰੱਖਿਆ ਵਿਭਾਗ ਚੌਕਸ ਹਨ ਤੇ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ। ਦਰਬਾਰ ਸਾਹਿਬ ਦੇ ਚੌਤਰਫਾ ਬੀਐਸਐਫ, ਬੰਬ ਨਿਰੋਧਕ ਦਲ ਅਤੇ ਸਨਿਫਰ ਡਰੋਨਜ਼ ਨੂੰ ਤਾਇਨਾਤ ਕੀਤਾ ਗਿਆ। ਹਰ ਆਉਣ ਵਾਲੇ ਵਿਅਕਤੀ ਦੀ ਸ਼ਨਾਖਤੀ, ਈ-ਐਂਟਰੀ ਅਤੇ ਕੈਮਰਿਆਂ ਰਾਹੀਂ ਨਿਗਰਾਨੀ ਹੋ ਰਹੀ ਹੈ। ਐਸਜੀਪੀਸੀ ਦੀ ਸਾਈਬਰ ਟੀਮ ਅਤੇ ਪੰਜਾਬ ਪੁਲਿਸ ਵੱਲੋਂ ਈਮੇਲ ਭੇਜਣ ਵਾਲਿਆਂ ਦੀ ਪਛਾਣ ਲਈ ਕੰਮ ਚੱਲ ਰਿਹਾ ਹੈ। ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਇਹ ਸਭ ਧਮਕੀਆਂ ਸਿੱਖ ਕੌਮ ਦੇ ਮਨ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਹਨ, ਸਰਕਾਰ ਗੰਭੀਰ ਨਹੀਂ ਲੱਗ ਰਹੀ। ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਨੇ ਦੱਸਿਆ ਕਿ ਉਹਨਾਂ ਕੋਲ ਕੁਝ ਪੱਕੇ ਨਿਸ਼ਾਨ ਹਨ ਅਤੇ ਜਾਂਚ ਤੇਜ਼ੀ ਨਾਲ ਚੱਲ ਰਹੀ ਹੈ। ਸੀਐਮ ਭਗਵੰਤ ਮਾਨ ਨੇ ਲੋਕਾਂ ਨੂੰ ਅਸ਼ਾਂਤ ਨਾ ਹੋਣ ਦੀ ਅਪੀਲ ਕੀਤੀ ਅਤੇ ਕਿਹਾ ਕਿ ਸਾਰੇ ਜਥੇਬੰਦੀਆਂ ਅਤੇ ਏਜੰਸੀਆਂ ਕੰਮ 'ਚ ਲੱਗੀਆਂ ਹੋਈਆਂ ਹਨ। ਅੰਮ੍ਰਿਤਸਰ ਦੇ ਐਮਪੀ ਗੁਰਜੀਤ ਸਿੰਘ ਔਜਲਾ ਨੇ ਵੀ ਮਾਮਲੇ ਦੀ ਜਾਂਚ ਲਈ ਕੇਂਦਰੀ ਦਖਲ ਦੀ ਮੰਗ ਕੀਤੀ। ਕੁੱਲ 6 ਈਮੇਲਾਂ ਜਿਨ੍ਹਾਂ ਵਿੱਚ ਆਰਡੀਐਕਸ ਲਗਾਉਣ ਦੀ ਧਮਕੀ ਦਿੱਤੀ ਗਈ। ਕੁਝ ਈਮੇਲਾਂ ਦੇ ਆਈਪੀ ਪਤੇ ਦੱਖਣੀ ਭਾਰਤ ਨਾਲ ਜੁੜੇ ਹੋਣ ਦੇ ਇਸ਼ਾਰੇ ਮਿਲੇ ਹਨ। ਹਾਲਾਤ ਚੁਸਤ ਹਨ, ਪੁਲਿਸ ਅਤੇ ਐਸਜੀਪੀਸੀ ਦੀ ਸੁਰੱਖਿਆ ਟੀਮ 24 ਘੰਟੇ ਤਾਇਨਾਤ ਹੈ। ਸ੍ਰੀ ਦਰਬਾਰ ਸਾਹਿਬ ਨੂੰ ਲਗਾਤਾਰ ਮਿਲ ਰਹੀਆਂ ਬੰਬ ਧਮਕੀਆਂ ਨੇ ਸੁਰੱਖਿਆ ਵਿਭਾਗਾਂ ਅਤੇ ਸਿੱਖ ਸੰਗਤ ਵਿੱਚ ਚਿੰਤਾ ਪੈਦਾ ਕਰ ਦਿੱਤੀ ਹੈ। ਹਾਲਾਂਕਿ ਕਿਸੇ ਵੀ ਥਾਂ ਆਰਡੀਐਕਸ ਨਹੀਂ ਮਿਲਿਆ, ਪਰ ਹਰ ਇੱਕ ਈਮੇਲ ਨੂੰ ਗੰਭੀਰਤਾ ਨਾਲ ਲਿਆ ਜਾ ਰਿਹਾ ਹੈ। ਜਾਂਚ ਜਾਰੀ ਹੈ ਤੇ ਸੁਰੱਖਿਆ ਚੌਕਸ ਕੀਤੀ ਜਾ ਰਹੀ ਹੈ।